ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੋਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲੈਣ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ।
ਕੱਲਾ ਘਰ ਹੈਗਾ ਉਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ, ਉਹ ਸਾਰੇ ਉਹਦੀ ਜੇਬ 'ਚ ਨਿਕਲੇ।
ਨੰਬਰ ਲਾਇਆ ਅਸੀਂ ਚੰਡੀਗੜ੍ਹ
ਨੰਬਰ ਲਾਇਆ ਤਾਂ ਫੜਾਇਆ ਨਹੀਂ।
ਪੁੱਛਣ ਦੋ ਨੂੰ।
ਪੀਲਾ ਪੀਲਾ।
ਪੀ ਲੈ ਪਾਣੀ, ਪੀ ਲੈ ਸਾਥੀ, ਪੀ ਲੈ।
ਉਹ ਪੀ ਲੈ।
ਪੀ ਲੈ ਰਾਜੇ, ਕੁਛ ਨਹੀਂ ਕਹਿੰਦੇ, ਪੀ ਲੈ।
ਅੱਛਾ ਫਿਰ
ਸਾਲਿਆ ਅਸੀਂ ਕਿਹੜਾ ਦਵਾਈ ਮਿਲਾਈ ਹੈ?
ਯਾਰ, ਇੱਕ ਤਾਂ ਤੁਸੀਂ ਗੱਲ ਨਹੀਂ ਉਹ ਪੀਣਾ
ਇੱਕ ਜਣਾ
अभी कहाँ रहते हो आप?
वैसे मैं रहता हूँ, वैसे जाऊंगा, काम करने के लिए जा रहा हूँ, अपना घर जा रहा हूँ, वैसे ट्रेन पकड़ के वैसे जाऊँ मेरा।
तू इधर कहाँ रहता है ये, अब कहाँ रहता है?
अभी तो वैसे मैं इधर से आ रहा हूँ, रास्ते से गुजर के पूरा।
फिर भी तो तू बात को घुमा रहा है। सच बोलने में क्या हर्ज है तेरे को? तू ये बता रहा है।
ਬੋਲਦਾ ਪਿਆ ਯਾਰ, ਨਹੀਂ ਮੰਨਣਾ ਇਹਨੇ ਸੱਚ।
बे बेफजूल जूते खा रहे। बता, इधर कहाँ रहता है, तेरे साथ के कहाँ है?
इधर जो रेलवे स्टेशन पर है, उधर ही काम
हाँ।
ਲੈ ਕਰ।
ठेकेदार के पास है? क्या ठेकेदार का नाम है? ये जो तार डाल रहे हैं आप, वो उनके साथ काम करता है?
ਭੱਠੇ ਦੇ ਕਹਿੰਦਾ।
मैं वैसे जब सब काम छोड़ दे तो कबाड़ी चुनना काम करे, बाकी कोई काम नहीं करे भाई। देखो, जो जो बात ईमानदारी वाली होती।
तू एक ही अकेला है कि और भी साथ में तेरे?
हाँ? बाकी और लोग होवे, कंगला लोग होवे, जो अपना काम करे, बाकी मैं तो भाई गलत।
ਫਿਰ ਮੈंने ਚੁੱਕ ਕੇ ਲੈਣ ਦੇ ਬੱਟੇ
ਜਦੋਂ ਅਸੀਂ ਉਹਨੂੰ ਪੁੱਛਿਆ, ਜਦੋਂ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਮੈਂ ਦੁਬਾਰਾ ਫੇਰ ਇਹੀ
ਕੀ ਨਾਮ ਤੁਹਾਡਾ?
ਪੀਆ।
ਕਿੱਥੇ ਰਹਿੰਦੇ ਤੁਸੀਂ?
ਨਿਜ਼ਾਮਦੀਨ ਬਸਤੀ।
ਹਾਂਜੀ, ਜਿਹੜਾ ਅੱਜ ਜਿਹੜਾ ਚੋਰ ਫੜਿਆ, ਇਹ ਕੌਣ ਸੀਗਾ?
ਪਤਾ ਹੀ ਨਹੀਂ ਸਰ ਕੌਣ ਸੀਗਾ, ਕੌਣ ਨਹੀਂ ਸੀਗਾ। ਸਵੇਰ ਅੱਠ ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸਵੇਰ ਅੱਠ ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਬ- ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੁਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲੈਣ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ। ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਪੁਲਿਸ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਬ- ਲੋਕਾਂ 'ਚ ਉਹ?
ਹਾਂਜੀ ਹਾਂਜੀ, ਮੈਂ ਤੇ ਇਹੀ ਰ- ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਹੋਰ ਦਾ ਨਾ ਚੱਕਣ।
ਰਵੀਨਾ।
ਜਿਹੜਾ ਜਿਹੜਾ ਆਪਣੇ ਚੋਰ ਫੜਿਆ, ਬੱਚਾ ਚੋਰ?
ਹਾਂਜੀ।
ਇਹ ਕੀ ਬੱਚਾ ਚੋਰ ਅਹ, ਚੋਰੀ ਕਰਨ ਲੱਗਾ ਸੀਗਾ?
ਹਾਂਜੀ, ਇਹ ਮੇਰੀ ਭਤੀਜੀ ਹੈਗੀ ਆ। ਸਵੇਰ ਅੱਠ ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਇਹ ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋਹ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ, ਉਹ ਸਾਰਿਆਂ ਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤੇ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਵੀ ਉਹ ਕਿਹਾ ਵੀ ਕੋਈ ਨਹੀਂ, ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਹੁਣ ਪੁਲਿਸ ਦੇ ਹਵਾਲੇ ਕਰਤਾ?
ਹੂੰ, ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਅਜੇ ਦਿੱਤਾ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ?
ਕਾਰਵਾਈ ਹੁਣ ਆਪ ਲਾ ਲਓ, ਮਾਂ ਬੱਚੇ ਦੇ ਕੋਲੋਂ, ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ, ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ 'ਚ ਸੇਫ ਹੋਊਗਾ?
ਬੱਚਿਆਂ 'ਚ ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣਿਆ?
ਬੱਚਾ ਇਸ ਟਾਈਮ ਸਕੂਲ ਵੀ ਜਾਂਦੇ ਰਹੇਗੇ, ਛੋਟ ਚਲੇ ਤਾਂ ਮਾੜਾ ਬਹੁਤਾ ਨਾਲ ਤੁਰੀ ਫਿਰਦੀ ਆ, ਜਿਹੜਾ ਛੋਟਾ ਬੱਚਾ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ, ਇੰਨਾ ਡਰ ਗਿਆ। ਇਹਦੇ ਤੋਂ ਛੋਟਾ ਦੋਵੇਂ ਭੈਣ ਭਰਾ ਸਕੂਲ ਜਾਂਦੇ, ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ। ਮੈਡਮਾਂ ਕੋਲੇ ਗਏ, ਮੈਡਮਾਂ ਨੂੰ ਵੀ ਕਹਿ ਕੇ ਆਏ ਇੰਨਾ ਕਿ ਮੈਡਮਾਂ ਕੋਲੇ ਵੀ ਥੋੜੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ। ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚਿਆਂ ਦਿਖਾਉਣ ਵਾਸਤੇ, ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਹਰ ਸਕੂਲ 'ਚ ਫਿਰਦੇ ਹੋਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ? ਕੀ ਸਹੂਲਤ ਕੀਤੀ ਹੈ ਤੇ ਕੀ ਮੰਗੇਗੀ ਅਸੀਂ ਸਰਕਾਰ ਤੋਂ? ਜੋ ਪੁਲਿਸ ਦੇ ਸਾਹਮਣੇ ਵੀ ਚੋਰ ਆਪਦੇ ਆਪ ਨੂੰ ਕਹੀ ਜਾ ਰਿਹਾ ਵੀ ਮੇਰਾ ਕੀ ਕਰ ਲੈਣਗੇ, ਸ਼ਾਮ ਨੂੰ ਮੈਨੂੰ ਛੱਡ ਦੇਣਗੇ, ਤੇ ਕੀ ਕੀਤਾ ਜਾਵੇ? ਇੱਥੇ ਜਦੋਂ ਉਹਨੂੰ ਪੁੱਛ ਦੱਸ ਕਰ ਰਹੇ ਸੀ ਉਦੋਂ ਹੀ ਇਸ ਹਿਸਾਬ ਨਾਲ ਫਿਰੋਜ਼ਪੁਰ 'ਚ ਤਾਂ ਕੁਝ ਨਹੀਂ ਬਣ ਸਕਦਾ, ਨਾ ਨਸ਼ਿਆਂ ਦਾ, ਆਮ ਜਨਤਾ ਪਾਰਟੀ ਤਾਂ ਕੁਝ ਨਹੀਂ ਕਰ ਸਕਦੀ। ਸਰਕਾਰ ਜਦੋਂ ਵੋਟਾਂ ਦੀ ਲੋੜ ਹੁੰਦੀ ਮੂੰਹ ਚੱਕ ਕੇ ਭੱਜ ਜਾਂਦੀ, ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ? ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਮਾਂ ਕੋਲੇ ਨਹੀਂ ਸੇਫ ਤੇ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ? ਹੁਣ ਆਪ ਹਿਸਾਬ ਲਾਓ, ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਹਿੰਮਤ ਕਰਕੇ ਬੱਚਾ ਛਡਾ ਲਿਆ, ਜੇ ਬੱਚੇ ਇਕੱਲੇ ਹੁੰਦੇ ਲੈ ਜਾਂਦੇ ਤਾਂ ਮਾਂ ਨੂੰ ਪਤਾ ਲੱਗਣਾ ਸੀ? ਕਿਸੇ ਨੂੰ ਕੁਝ ਨਹੀਂ ਸੀ ਪਤਾ ਲੱਗਣਾ। ਹੋਣੀ ਚਾਹੀਦੀ ਹੈ ਕਾਰਵਾਈ, ਪੁਲਿਸ ਨੂੰ ਵੀ ਕਿਹਾ ਜਾਵੇ, ਪਰ ਪੁਲਿਸ ਪੁਲਿਸ ਦੀ ਥੋੜੀ ਜਿਹੀ ਲਾਪਰਵਾਹੀ ਦੇ ਉੱਤੇ ਥੋੜਾ ਜਿਹਾ ਐਵੇਂ ਹੋ ਰਿਹਾ। ਚੋਰੀ ਚਕਾਰੀ ਦਿਨ ਦੁਪਹਿਰੇ, ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ, ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ, ਭਾਂਡੇ ਵਗੈਰਾ ਸਾਰਾ ਕੁਝ ਹੀ ਲੈ ਗਏ ਹੈ, ਸਬਜ਼ੀ ਭਰੀ ਬਣਾਈ ਕੁੱਕਰ ਚ ਲੈ ਗਏ। ਆਮ ਲੋਕੀ ਕੀ ਕਰਨਗੇ ਜੋ ਘਰੇ ਬੈਠੇ ਹੀ ਆਪਾਂ ਸੇਫ ਨਹੀਂ ਹੈਗੇ? ਫਿਰੋਜ਼ਪੁਰ ਦੇ ਵਿੱਚ ਨਸ਼ਾ ਇੰਨਾ ਹੋ ਚੁੱਕਿਆ ਨਾ, ਕੁਝ ਨਹੀਂ ਕਿਹਾ ਜਾ ਸਕਦਾ, ਬਦਨਾਮ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ, ਜਿਹੜਾ ਅੱਜ ਬੱਚਾ ਚੱਕਣ ਵਾਲਾ ਜਿਹੜਾ ਨੌਜਵਾਨ ਫੜਿਆ, ਕੀ ਕੀਤਾ?
ਭਾਈ ਇਹ ਪਤਾ ਨਹੀਂ ਕਿੱਥੋਂ ਦੇ ਆਈ, ਇਹਨਾਂ ਦਾ ਗਰੋਹ ਬਹੁਤ ਤਕੜਾ ਹੈਗਾ ਭਾਈ। ਮੈਂ ਤਾਂ ਕਹਿ ਰਿਹਾ ਤੇ ਇਹਨਾਂ ਤੇ ਨਾ ਹੀ ਕੇਸ ਹੋਣਾ ਚਾਹੀਦਾ ਹੈਗਾ। ਇਹ ਤਾਂ ਨਾਲ ਤਾਂ ਮੰਨੀ ਜਾਂਦਾ ਹੈਗਾ, ਕਦੀ ਕਹਿੰਦਾ ਮੈਂ ਲਖਨਊ ਦਾ, ਕਦੀ ਕਹਿੰਦਾ ਮੈਂ ਲੁਧਿਆਣੇ ਦਾ, ਕਦੀ ਕਹਿੰਦਾ ਕਬਾੜੀ ਚੁੱਕਣ ਵਾਲਾ ਹੈਗਾ। ਜਦੋਂ ਇਹ ਅਸੀਂ ਫਾਟਕਾਂ ਦੇ ਕੋਲੋਂ ਫੜਿਆ ਜੀ।
ਫੜਾ ਸੀਗਾ?
ਇਹ ਭੱਜ ਰਿਹਾ ਸੀ ਜੀ, ਮੇਰੇ ਛੋਟੇ ਸਾਲੇ ਨੇ ਫੜਿਆ ਸੀ ਇਹਨੂੰ। ਹਾਂਜੀ, ਇਹ ਨਾ ਜਦੋਂ ਇਹਨਾਂ ਨੂੰ ਧੱਕਾ ਮਾਰਿਆ ਨਾ ਮੇਰੀ ਦੀਦੀ ਨੂੰ, ਤੇ ਇਹਨਾਂ ਨੇ ਲਾਈਨ ਦੇ ਵੱਟੇ ਮਾਰੇ, ਇਹ ਉਦੋਂ ਮੇਰੇ ਜੀਜੇ ਨੂੰ ਤੇ ਮੇਰੇ ਸਾਲੇ ਨੂੰ ਵੇਖ ਕੇ ਭੱਜ ਪਿਆ, ਤੇ ਉਹਨਾਂ ਨੇ ਭੱਜ ਕੇ ਇਹਨੂੰ ਜਦੋਂ ਫੜਿਆ ਨਾ, ਤੇ ਉਦੋਂ ਅਸੀਂ ਇੱਥੇ ਲੈ ਕੇ ਇਹਨੂੰ ਬੰਨਿਆ ਇੱਥੇ। ਜਦੋਂ ਇਹਨੂੰ ਬੰਨਿਆ ਨਾ, ਤਾਂ ਮਾਰੀਆਂ ਦੋ ਤਿੰਨ। ਉਸ ਤੋਂ ਬਾਅਦ ਬਿਲਕੁਲ ਇਹ ਨਾ ਜਿਵੇਂ ਚੁੱਪ, ਜਿਵੇਂ ਸ਼ਾਂਤ, ਜੋ ਵੀ ਇਹਨੂੰ ਪੁੱਛੀਏ ਜਮਾਂ ਚੁੱਪ ਕਰ ਜਾਂਦਾ ਜੀ।
ਉਹ ਚੋਰਾਂ ਦਾ ਖੌਫ ਕਿਸ ਤਰ੍ਹਾਂ ਫਿਰੋਜ਼ਪੁਰ 'ਚ ਵੱਧ ਗਿਆ?
ਇਹ ਤਾਂ ਹੀ ਹੁਣ ਇਹ ਤਾਂ ਹੀ ਪੁੱਛੋ ਨਾ ਜੀ, ਰਾਤ ਦੇ ਟਾਈਮ ਵੀ, ਮੈਂ ਦਿਨ ਦੇ ਟਾਈਮ ਵੀ, ਰਾਤ ਦੇ ਟਾਈਮ ਵੀ, ਬਸ ਇਹ ਤਾਂ ਹੁਣ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਜੀ।
ਜੋੜ ਜੇ ਮਤਲਬ ਲੋਕਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਘਰਾਂ 'ਚ।
ਹਾਂਜੀ, ਬਹੁਤ ਬੁਰੇ ਹਾਲਾਤ ਆ ਜੀ ਪੰਜਾਬ ਦੇ ਤਾਂ ਜੀ। ਇੱਕ ਤਾਂ ਨਸ਼ੇ ਵਾਲੇ ਤੇ ਇੱਕ ਆ ਬੱਚੇ ਚੱਕਣ ਵਾਲੇ, ਤੇ ਇੱਕ ਹੁਣ ਦੱਸੋ ਕੀ ਕਰੀਏ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਹੁਣ ਤਾਂ ਪੁਲਿਸ ਦੇ ਹਵਾਲੇ ਕੀਤਾ, ਦੇਖੋ ਹੁਣ ਪੁਲਿਸ ਕਰਦੀ ਕੀ ਆ। ਮੈਂ ਤਾਂ ਕਹਿਣਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।